ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਤੋਂ ਨਿਗਾਹੇ ਵਾਲੀ ਸੜਕ ਦੇ ਉੱਤੇ ਕੁਲਦੀਪ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਵਪਾਰ ਦਾ ਕੰਮ ਆ ਜਿਸ ਭਰਾ ਦੇ ਕੋਲੇ ਮਿੱਤਰੋ। ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਤੁਹਾਨੂੰ ਟੌਪ ਦੀਆਂ ਝੋਟੀਆਂ ਮਈਆਂ ਦਿਖਾਉਂਗਾ, ਕਿਉਂਕਿ ਕੁਝ ਮਈਆਂ ਰਾਜਸਥਾਨ ਏਰੀਏ ਦੀਆਂ ਹੋਣਗੀਆਂ। ਤਿਆਰ ਦੁੱਧ ਹਾਜ਼ਰ ਨਾਜ਼ਰ ਕੰਡੇ ਵਾਲਾ। ਵੱਡੀ ਗੱਲ ਇਹ ਹੁੰਦੀ ਆ ਵੀ ਸੂਈਆਂ ਮਈਆਂ ਬਾਈ ਦੇ ਕੋਲੋਂ ਵੱਧ ਮੱਥੇ ਲੱਗਦੀਆਂ ਵਾ। ਜੋ ਚੀਜ਼ ਦੱਸੀ ਹੋਊਗੀ ਉਹ ਚੀਜ਼ ਨਿਕਲਣ ਦੀ ਫੁੱਲ ਗਾਰੰਟੀ ਹੋਊਗੀ, ਕਿਉਂਕਿ ਇਸ ਭਰਾ ਦੇ ਕੋਲੋਂ ਕਾਫੀ ਵੀਡੀਓ ਬਣਾ ਲਈਆਂ ਤੇ ਅੱਜ ਤੱਕ ਇੱਕ ਪੈਸੇ ਦਾ ਵੀ ਲਾਂਭਾ ਜਿਹੜਾ ਹਾਜ਼ਰ ਨਹੀਂ ਹੋਇਆ ਕਰਮਾਂ ਵਾਲੇ ਦਾ। ਇਹ ਗੱਲ ਵੱਡੀ ਆ ਬਾਈ ਦੀ। ਅੱਜ ਫੇਰ ਤੁਹਾਨੂੰ ਮਿੱਤਰੋ ਜਾਨਵਰ ਆਪਾਂ ਚਾਰ ਪੰਜ ਵਿਖਾ ਦੇਣੇ ਆ, ਚਾਰਾਂ ਜਾਂ ਪੰਜਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਜਿਨ੍ਹਾਂ ਦੇ ਵਿੱਚੋਂ ਦੋ ਮਈਆਂ ਤਾਂ ਨੀਲੀ ਰਾਵੀ ਨਸਲ ਦੀਆਂ ਹੋਣਗੀਆਂ, ਤਿੰਨ ਹੋਣਗੀਆਂ ਮਿੱਤਰੋ ਕਾਲੀਆਂ। ਆਪਾਂ ਸ਼ੁਰੂਆਤ ਕਰਾਂਗੇ ਜਿਹੜੀ ਉਹ ਕਰਾਂਗੇ ਮਿੱਤਰੋ ਪਰਲੇ ਪਾਸੇ ਵਾਲੀ ਮੱਝ ਤੋਂ ਹੀ, ਸਾਰੀ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ। ਆਓ ਕਰਦੇ ਆ ਮੁਲਾਕਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਕੁਲਦੀਪ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਠੀਕ ਆ ਵੀਰੇ, ਫਸਟ ਕਲਾਸ ਆ ਜੀ।
ਸਿਹਤਾਂ ਘਰ ਪਰਿਵਾਰ ਵੀਰੇ?
ਐਨ ਸਾਰਾ ਓਕੇ ਵੀਰੇ, ਸਭ ਠੀਕ ਆ।
ਚਲੋ ਠੀਕ ਆ, ਸ਼ੁਕਰ ਆ।
Thank you.
ਅੱਛਾ ਕੁਲਦੀਪ ਬਾਈ, ਅੱਜ ਕਿੰਨੇ ਜਾਨਵਰ ਦਰਸ਼ਕਾਂ ਦੇ?
ਆਪਣੇ ਕੋਲੇ ਅੱਜ ਪੰਜ ਜਾਨਵਰ ਆ ਜੀ, ਪੰਜੇ ਪੰਜ ਸੂਏ ਸਵਾਏ ਜੀ।
ਪੰਜ ਜਾਨਵਰ, ਪੰਜੇ ਹੀ ਸੂਏ ਸਵਾਏ ਆ ਜੀ। ਠੀਕ ਆ। ਅੱਛਾ ਕੁਲਦੀਪ ਬਾਈ, ਜਿਹੜੇ ਨਾਲ ਝੋਟੀ ਖੜੀ ਆ ਆਪਣੇ ਕੋਲ, ਇਹ ਕੀ ਡਿਟੇਲ ਆ ਇਹਦੀ ਬਾਈ?
ਇਹ ਬਾਈ ਜੀ ਦੁੱਧ ਦੇ ਦਸ ਕਿਲੋ ਹੁਣ ਤਿਆਰ ਆ ਨੈਟ, ਪਰਸੋਂ ਰਾਤ ਨੂੰ ਆਈ ਆ, ਉਧਰੋਂ ਰਾਜਸਥਾਨ ਦੀ ਮੱਝ ਹੈ।
ਜੀ ਜੀ, ਅੱਛਾ ਰਾਜਸਥਾਨ ਦੀ ਆ।
ਹਾਂਜੀ,
ਠੀਕ ਆ ਬਾਈ, ਸੂਈ ਨੂੰ ਕਿੰਨੇ ਦਿਨ ਹੋ ਗਏ ਸੀ ਬਾਈ?
ਇਹਨੂੰ ਸੂਈ ਨੂੰ ਅੱਜ ਹਫਤਾ ਹੋ ਗਿਆ ਬਾਈ ਜੀ।
ਹਫਤਾ ਹੋ ਗਿਆ। ਤੇ ਹਫਤੇ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ?
ਹਾਂਜੀ, ਪੂਰਾ ਨੈਟ ਦਸ ਕਿਲੋ ਆ ਜੀ ਦੁੱਧ, ਬਾਰਾਂ ਹੈਂ ਆਰਾਮ ਨਾਲ ਖੁੱਲਾ ਦਊਗੀ ਬਸ ਜੀ।
ਦੁੱਧ ਤਾਂ ਦੇ ਦੂਗੀ ਤੇਰਾਂ ਚੌਦਾਂ, ਤੇਰਾਂ ਚੌਦਾਂ। ਹਾਂ, ਲੇਵੇ ਲੂਵੇ ਦੀ ਬੜੀ ਚੰਗੀ ਆ ਹਨਾ।
ਮੈਂ ਨਾ ਚੁਆਈ ਵੀ ਬਾਈ ਖੁੱਲੀ ਦੱਸਿਆ ਕਰ, ਚੁਆਈ ਇਹ ਤਾਂ ਇੱਕ ਨੰਬਰ ਹੀ ਲੈਂਦੇ ਆਪਾਂ
ਹਾਂ ਹਾਂ, ਚਵਾਈ ਚਵਾਈ ਵਾਲੇ ਤਾਂ ਬੇਚਿੰਤਾ ਵਾਲਾ ਕੰਮ ਹੈ।
ਬਸ। ਹਾਂ, ਉਹ ਤਾਂ ਗੱਲ ਤੂੰ ਓਕੇ।
ਨਹੀਂ, ਬਾਕੀ ਵੱਡੀ ਗੱਲ ਇਹ ਆ ਵੀ ਦੁੱਧੋਂ ਵੀ ਖਰੀਆਂ ਤੇਰੀਆਂ ਮਈਆਂ ਯਾਰ।
ਹਾਂ ਬਾਈ, ਜਿਹੜੀ ਗੱਲ ਆ ਪਿਛਲੀ ਵੀਡੀਓ ਤੋਂ ਤੁਹਾਨੂੰ ਕਹੀ ਸੀ ਉਹ ਪੂਰੀ ਉਤਰੀ ਆ।
ਹਾਂ ਹਾਂ, ਸਹੀ ਹੈ ਬਾਈ। ਅੱਛਾ ਬਾਈ, ਤੇ ਇਹਦੇ ਮਗਰ ਕੱਟਾ ਗਿਆ ਕੱਟੀ ਬਾਈ?
ਉਦੋਂ ਦੋ ਦੋ ਕਿਲੋ ਬਾ ਇਹਦੇ ਮਗਰ ਕੱਟੀ ਆ ਬਾਈ ਜੀ, ਇਹ ਨਾਲ ਦੀ ਪਹਿਲੇ ਨੰਬਰ ਵਾਲੀ ਬਸ ਇਹ ਕੱਟੀ।
ਕਿ ਠੀਕ ਹੈ ਜੀ, ਠੀਕ ਆ ਬਾਈ, ਇਹ ਕੱਟੀ ਇਹਦੇ ਮਗਰ ਹੈ ਜੀ।
ਹਾਂਜੀ ਹਾਂਜੀ,
ਠੀਕ ਆ। ਅੱਛਾ ਬਾਈ, ਰੇਟ ਕੀ ਰਹੂਗਾ ਅੱਜ ਇਹਦਾ ਜੀ?
ਇਹ ਨੱਬੇ ਹਜ਼ਾਰ ਕਹਿ ਦਿਓ ਜੀ,
ਨੱਬੇ ਹਜ਼ਾਰ ਰੁਪਏ ਲਾਡ ਪਿਆਰ ਇਹਦੇ ਵਿੱਚੋਂ।
ਕਰ ਦਾਂਗੇ ਜੀ।
ਠੀਕ ਹੈ ਬਈ। ਲੈ ਮਿੱਤਰੋ, ਨੱਬੇ ਹਜ਼ਾਰ ਰੁਪਏ ਦੇ ਵਿੱਚ ਲਾਡ ਪਿਆਰ ਹੋ ਜਾਊਗਾ। ਤੇ ਮੰਨ ਲਾ ਸੂਆ ਜਿਹੜਾ ਇਹਦਾ ਅੱਠ ਸੱਤਾਂ ਦਿਨਾਂ ਦਾ, ਤੇ ਦਸ ਕਿਲੋ ਦੁੱਧ ਕੰਡੇ ਤੇ ਲਾਉਂਦੀ ਪਈ ਆ, ਤੇ ਤੇਰਾਂ ਚੌਦਾਂ ਕਿਲੋ ਦੁੱਧ ਖੁੱਲਾ ਡੁੱਲਾ ਲਾਊਗੀ।
ਦੂਜੇ ਸੂਏ ਝੋਟੀ ਆ ਜੀ।
ਚਵਾਈ ਵੱਲੋਂ ਬੜੀ ਖੁੱਲੀ ਆ, ਮੈਂ ਢਾਂਚੇ ਵੱਲੋਂ ਬੜੀ ਖੁੱਲੀ ਆ, ਲੇਵੇ ਦੀ ਬੜੀ ਪੱਧਰੀ ਸਮੱਧਰੀ ਆ, ਰਾਜਸਥਾਨ ਏਰੀਆ ਦੀ ਆ, ਕਿਉਂਕਿ ਰਾਜਸਥਾਨ ਇਲਾਕੇ ਦੀਆਂ ਮਈਆਂ ਦੁੱਧੋਂ ਖਰੀਆਂ ਹੀ ਆ ਮਿੱਤਰੋ। ਅੱਛਾ ਤੇ ਬਾਈ ਨੀਲੀ ਰਾਵੀ ਦੀ ਵੀ ਇੱਕ ਆ ਗਈ ਹੈ, ਇਹ ਵੀ ਉਧਰੋਂ ਹੀ ਹੈ ਰਾਜਸਥਾਨ ਤੇ।
ਹਾਂਜੀ, ਨੀਲੀ ਰਾਵੀ ਪਿਓਰ ਜੀ। ਹਾਂਜੀ, ਇਹ ਵੀ ਰਾਜਸਥਾਨ ਦੀ ਹੈ ਜੀ।
ਠੀਕ ਆ ਬਾਈ। ਅੱਛਾ ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਜੀ ਦੂਜਾ ਸੂਆ ਜੀ ਝੋਟੀ।
ਠੀਕ ਆ, ਸੂਈ ਆ ਬਾਈ।
ਹਾਂ, ਸੂਈ ਤਾਂ ਜੀ।
ਠੀਕ ਆ ਬਾਈ, ਕਿਹੜਾ ਬੱਚਾ ਆ ਗਿਆ ਇਹਦਾ ਬਾਈ?
ਇਹਦਾ ਦੋ ਨੰਬਰ ਵਾਲਾ ਬੱਚਾ ਜੀ।
ਦੋ ਨੰਬਰ ਵਾਲਾ। ਇਹਦੇ ਮਗਰ ਕੱਟਾ ਗਿਆ ਕੱਟੀ?
ਇਹਦੇ ਮਗਰ ਕੱਟਾ ਜੀ।
ਠੀਕ ਆ। ਅੱਛਾ ਇਹਦੇ ਥੱਲੇ ਕਿੰਨੀਆਂ ਧਾਰਾਂ ਤਿਆਰ ਆ ਜੀ ਹੁਣ?
ਇਹ ਥੱਲੇ ਨੌ ਲੀਟਰ ਜੀ।
ਨੌ ਲੀਟਰ ਰੈਡੀ ਕੰਡੇ ਤੇ।
ਹਾਂਜੀ, ਹਲੇ ਥਕੇਵੇਂ ਥਕੂਵੇਂ ਚ ਬਾਈ ਸਰਵੇ ਪਰਸੋਂ ਰਾਤ ਨੂੰ ਉਤਰੀਆਂ ਸਾਰੀਆਂ ਇਹ।
ਠੀਕ ਹੈ ਬਾਈ, ਇਹ ਕਿ ਠੀਕ ਆ ਬਾਈ, ਕਿੰਨੇ ਦੁੱਧ ਤੇ ਚੱਲ ਪੂਗੀ ਪੀਕ ਲੈਵਲ ਤੇ?
ਹਾਂਜੀ ਬਾਈ ਜੀ, ਬਾਰਾਂ ਤੇਰਾਂ ਲੀਟਰ ਤੈਨੂੰ ਖੁੱਲਾ ਦੇਣਾ ਚਾਹੀਦਾ, ਨਸਲ ਜਾਤ ਦੀ ਝੋਟੀ ਹੈ ਜੀ। ਹਾਂ ਹਾਂ ਨੀਲ।
ਹਾਂ ਚੰਗੀ ਆ ਬਾਈ ਹਨਾ। ਠੀਕ ਆ।
ਹਾਂਜੀ, ਮੈਂ ਨਾ ਜੀ ਬਸ।
ਅੱਛਾ ਚਵਾਈ ਇਹਨੂੰ ਵੀ ਖੁੱਲੀ ਆ, ਓਕੇ ਆ ਜਾਵਾਂ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਪਚਾਸੀ ਹਜ਼ਾਰ ਕਹਿ ਦਿਓ ਜੀ।
ਪਚਾਸੀ ਹਜ਼ਾਰ ਰੁਪਏ, ਲਾਡ ਪਿਆਰ ਇਹਦੇ ਵਿੱਚੋਂ ਵੀ।
ਕਰਦਾ ਕਰਦਾ ਕਰਾਂਗੇ ਜੀ।
ਠੀਕ ਹੈ, ਲੈ ਵੀ ਮਿੱਤਰੋ, ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਮਾਰਕਿੰਗ ਸਾਰੀਆਂ ਪੂਰੀਆਂ ਕਰਮ ਵਾਲੀ ਦਾ, ਮਗਰ ਕੱਟਾ, ਨੌ ਲੀਟਰ ਦੁੱਧ ਤੇ ਚੱਲਦੀ। ਕਿੰਨੇ ਦਿਨਾਂ ਦਾ ਸੂਆ ਸੀਗਾ ਬਾਈ?
ਇਹ ਪੰਦਰਾਂ ਦਿਨਾਂ ਦਾ ਕਹਿ ਦਿਓ ਜੀ।
ਪੰਦਰਾਂ ਦਿਨਾਂ ਦਾ ਸੂਆ ਇਹਦੇ ਮਿੱਤਰੋ, ਮਗਰ ਇਹਦੇ ਕੱਟਾ ਆ ਗਿਆ। ਅੱਛਾ ਜੀ, ਤੇ ਇਹ ਤਿੰਨ ਨੰਬਰ ਤੇ ਮੈਂ ਜਿਹੜੀ ਮੀਣੀ ਆ ਬਾਈ।
ਇਹ ਖੁਦ ਇਹ ਹਰਿਆਣੇ ਦੀ ਪਿਓਰ ਝੋਟੀ ਹੈ ਜੀ, ਸਪੈਸ਼ਲ ਮੰਗਾਈ ਹੈ।
ਠੀਕ ਆ ਜੀ, ਠੀਕ ਹੈ,
ਸਿੰਗ ਪੱਕੀ ਮੀਣੀ ਹੈ, ਸਿੰਗ ਦੋਨੇ ਹਿਲਦੇ ਆ ਜੀ ਇਹਦੇ।
ਠੀਕ ਆ ਬਾਈ, ਓਕੇ।
ਹਾਂਜੀ, ਮੈਂ ਨਾ ਚੁਆਈ ਇਹਨੂੰ ਤਾਂ ਬਸ ਜਿੰਨਾ ਹੈ ਜੀ।
ਪੱਧਰੀ ਪੁੱਧਰੀ ਇਹ ਵੀ ਬਹੁਤ ਆ ਨਾ। ਇਹ ਪਹਿਲਣ ਹੀ ਆ ਬਾਈ? ਇਹ ਪਹਿਲਣ, ਪਹਿਲਣ ਝੋਟੀ।
ਪਹਿਲਣ ਝੋਟੀ ਹੈ ਜੀ। ਹਾਂਜੀ ਹਾਂ, ਸੂਈ ਵੀ ਆ ਬੈਠਾ ਜੀ, ਤਾਜੀ ਸੂਈ ਹੈ ਜੀ, ਅੱਠਾਂ ਦਿਨਾਂ ਦੀ ਹੈ।
ਇਹਦਾ ਸੂਆ ਸੂਣ ਵਾਲੀ ਕਿ ਸੂਈ ਆ? ਠੀਕ ਆ, ਕਿਹੜਾ ਬੱਚਾ ਆ ਜਿਹੜਾ ਜੀ? ਅੱਠਾਂ ਦਿਨਾਂ ਦੀ ਸੂਈ ਆ।
ਹਾਂਜੀ, ਇਹਦੇ ਪੂਰੇ ਦਸ ਕਿਲੋ ਨੈਟ ਤਿਆਰ ਆ ਜੀ, ਨੈਟ।
ਅੱਛਾ, ਅੱਠਾਂ ਦਿਨਾਂ ਦੀ ਸੂਈ ਥੱਲੇ ਕਿੰਨੀਆਂ ਧਾਰਾਂ ਬਾਈ? ਦਸ ਕਿਲੋ ਨੇੜੇ ਤੇ।
ਹਾਂ, ਸਾਰੀ ਪੂਛ ਪਾਛ ਦੱਸ ਦਿਓ ਜੀ ਪਿਓਰ।
ਲੈ ਮਿੱਤਰੋ, ਝੋਟੀ ਬੜੀ ਹਾਂ ਜੈਡ ਬਲੈਕ ਆ ਸਾਰੀ।
ਹਾਂ ਹਾਂਜੀ,
ਲੈ ਮਿੱਤਰੋ, ਅੰਗਾਰ ਚੰਗੇ ਝੋਟੀ ਦੇ, ਦੋਵੇਂ ਸਿੰਗ ਹਿੱਲਦੇ, ਪਿਓਰ ਮੀਨੀ, ਕੰਨਾਂ ਤੋਂ ਤਾਂ ਵਾਲਾ ਸਿੰਗ ਆ ਇਹਦਾ ਮਿੱਤਰੋ। ਆਹ ਵੇਖ ਲਓ ਮਿੱਤਰੋ, ਲੈ ਐ ਹਿਲਦੇ ਜਿਵੇਂ ਭੁਚਾਲ ਆਇਆ ਹੁੰਦਾ ਗੁਆਂਢੀਆਂ ਦੇ ਘਰੇ। ਐਨ ਓਕੇ ਜਮਾਂ ਕਰਮ ਵਾਲੀ ਦੀ ਕੁਆਲਿਟੀ ਕੁਆਲਿਟੀ ਮਿੱਤਰੋ, ਲੇਵੇ ਭਾਂਡੇ ਤੋਂ ਸਾਫ ਸੁਥਰੀ ਆ। ਇਹਦੇ ਮਗਰ ਆ ਕੇ ਕੱਟੀ ਜੀ,
ਇਹਦੇ ਮਗਰ ਕੱਟਾ ਜੀ। ਹਾਂਜੀ
ਕੱਟਾ ਇਹਦੇ ਮਗਰ ਆ ਗਿਆ ਕੱਟਾ। ਖੁੱਲਾ ਦਸ ਕਿਲੋ ਦੁੱਧ, ਛੇ ਸੱਤਾਂ ਦਿਨਾਂ ਦੀ ਸੂਈ ਦੇ ਥੱਲੇ, ਐਨ ਕੰਡੇ ਲਾਉਂਦੀ ਪਈ ਆ, ਰੈਡੀ ਆ ਜਮਾ ਮਿੱਤਰੋ। ਬਾਰਾਂ ਤੇਰਾਂ ਕਿਲੋ ਦੁੱਧ ਪਹਿਲੇ ਸੂਏ ਦੇ ਵਿੱਚ ਪਾ ਜੂਗੀ। ਲੇਵੇ ਦੀ ਬੜੀ ਪੱਧਰੀ ਸਮੱਧਰੀ ਆ, ਐਨ ਜਮਾ ਬਰੀਕ ਚਮੜੀ ਦੀ, ਕਾਗਜ਼ੀ ਚਮੜੀ ਦੀ ਝੋਟੀ ਆ ਮਿੱਤਰੋ। ਅੱਛਾ ਜੀ, ਇਹ ਤਿੰਨ ਨੰਬਰ। ਚਾਰ ਨੰਬਰ ਤੇ ਨੀਲੀ ਰਾਵੀ ਦੀ ਮੈਂ ਜਿਹੜੀ ਬਈ ਕੁਲਦੀਪ, ਇਹ ਵੀ ਉਧਰ ਹੀ ਆਈ ਆ?
ਹਾਂਜੀ। ਨਹੀਂ, ਇਹ ਇੱਧਰ ਹੀ ਪੰਜਾਬ ਦੀ ਮੱਝ ਹੈ ਜੀ।
ਇਹ ਇੱਧਰ ਦੀ ਆ, ਠੀਕ।
ਜਿਹੜੀ ਗੱਲ ਕਹਤੀ ਉਹ ਸਰਬਸ ਸਹੀ ਹੋਊਗੀ, ਐ ਨਹੀਂ।
ਹਾਂ, ਨਹੀਂ ਠੀਕ ਆ।
ਹਾਂਜੀ, ਇਹਦੇ ਮਗਰ ਕੱਟਾ ਪਿਓਰ ਨੀਲੀ ਰਾਵੀ ਦਾ, ਵੇਖ ਵਿਖਾ ਦਿਓ।
ਅੱਛਾ, ਇਹਦੇ ਮਗਰ ਕੱਟੀ ਆ ਗਈ, ਕੱਟਾ ਬਾਈ? ਹਾਂ, ਕੱਟਾ ਵੀ ਨੀਲੀ ਦਾ ਹੀ ਆ ਨਾ।
ਹਾਂ, ਪਿਓਰ ਨੀਲੀ ਦਾ ਜੀ।
ਠੀਕ ਆ ਬਾਈ, ਇਹ ਕਿੰਨੇ ਦਿਨਾਂ ਦੀ ਸੂਈ ਹੋ ਗਈ?
ਇਹ ਬਾਈ ਜੀ ਬਾਰਾਂ ਬਾਰਾਂ ਦਿਨਾਂ ਦੀ ਹੋਊ ਸੂਈ, ਅੱਠ ਕਿਲੋ ਜੀ।
ਇਹ ਸ਼ਾਇਦ ਇਹਦੇ ਥੱਲੇ ਕੰਡੇ ਲਾਉਂਦਾ ਦੁੱਧ ਅੱਠ ਕਿਲੋ ਆ। ਠੀਕ ਆ ਬਾਈ।
ਹਾਂਜੀ,
ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹ ਬਾਈ ਜੀ ਆਪਾਂ ਇੱਕ ਗਿਫਟ ਹੀ ਦੇਣਾ ਸੱਤਰ ਹਜ਼ਾਰ ਦਾ।
ਸੱਤਰ ਹਜ਼ਾਰ ਦਾ। ਠੀਕ ਆ ਬਾਈ।
ਹਾਂਜੀ
ਲੈ ਮਿੱਤਰੋ, ਸੱਤਰ ਹਜ਼ਾਰ ਦੀ ਮਿਲ ਜੂਗੀ ਕਰਮ ਵਾਲੀ। ਚਵਾਈ ਚੁਈ ਓਕੇ ਆ ਜੀ ਜਮਾ?
ਹਾਂਜੀ, ਓਕੇ ਓਕੇ ਜੀ, ਓਕੇ।
ਠੀਕ ਆ। ਲੈ ਵੀ ਮਿੱਤਰੋ, ਸੱਤਰ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ, ਅੱਠ ਕਿਲੋ ਦੁੱਧ ਕੰਡੇ ਲਾਉਂਦੀ ਆ, ਮਗਰ ਇਹਦੇ ਕੱਟਾ। ਇਹਦਾ ਸੂਆ ਦਸਾਂ ਦਿਨਾਂ ਦਾ ਹੋਊਗਾ ਬਾਈ?
ਬਾਰਾਂ ਦਾ ਕਹਿ ਦੋ, ਦਸਾਂ ਦਾ ਕਹਿ ਦੋ, ਕੋਈ ਦੋ ਦਿਨਾਂ ਨਾਲ ਕਿਹੜਾ ਹੈ।
ਬਾਰਾਂ ਕੁ ਦਿਨਾਂ ਦਾ ਸੂਆ ਇਹਦਾ ਮਿੱਤਰੋ ਕਰਮ ਵਾਲੀ ਦਾ।
ਹਾਂਜੀ,
ਆਹ ਦੇਖ ਲਓ ਮਿੱਤਰੋ, ਲੈ ਕਿਆ ਬਾਤ ਆ। ਥੱਲੋਂ ਥੱਲੋਂ ਵੀ ਪੱਧਰੀ ਸਮੱਧਰੀ ਪੂਰੀ ਮਿੱਤਰੋ ਝੋਟੀ ਤੁਸੀਂ ਦੇਖ ਸਕਦੇ ਆ। ਹਾਂਜੀ, ਇਹ ਹੋ ਗਈ। ਤੇ ਬਾਈ ਪੰਜ ਨੰਬਰ ਤੇ ਜਿਹੜੀ ਮੈਂ ਆਪਣੀ,
ਇਹ ਬਾਈ ਜੀ ਖੋਲ ਕਸ਼।
ਹਾਂਜੀ ਖੋਲੀ ਵੀਰੇ ਲਿਆ। ਇਹ ਕਿੰਨਵਾਂ ਸੂਆ ਸੂਈ ਹੈ ਵੀਰੇ?
ਇਹ ਬਾਈ ਤੀਜਾ ਚੌਥਾ ਕਹਿ ਲਓ ਜੀ, ਲਈ ਵੀ ਆਪਣੀ।
ਠੀਕ ਆ, ਠੀਕ ਆ। ਇਹ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਹਾਂਜੀ, ਇਹਨੂੰ ਬਾਈ ਜੀ ਹਫਤਾ ਹੋ ਗਿਆ।
ਹਫਤਾ ਹੋ ਗਿਆ ਸੂਈ ਨੂੰ।
ਹਾਂ, ਕੱਟੀ ਇਹਦੇ ਮਗਰ ਆ ਜੀ, ਉਹ ਬੈਠੀ ਪਰੇ।
ਇਹ ਅਪੋ ਕਪਰਾ।
ਹਾਂ ਹਾਂ ਜੀ,
ਠੀਕ ਆ ਬਾਈ। ਤੇ ਇਹਦੀ ਚਵਾਈ ਕਿਵੇਂ ਆ ਜੀ? ਓਕੇ।
ਓਕੇ ਆ ਜੀ।
ਹੁਣ ਦੁੱਧ ਕਿੰਨੇ ਤੇ ਕੰਡੇ?
ਇਹ ਸਿਰਫ ਨੌ ਲੀਟਰ ਬੋਲਾ ਤਿਆਰ ਆ ਜੀ,
ਨੌ ਲੀਟਰ ਬੋਲਾ ਤਿਆਰ। ਕਿੰਨਾ ਦਿਨਾਂ ਚ ਸੂਈ ਨੂੰ ਹੋ ਗਿਆ ਬਾਈ?
ਅੱਠਵਾਂ ਦਿਨ ਆ ਜੀ ਸੂਈ ਨੂੰ।
ਠੀਕ ਆ ਬਾਈ ਜੀ। ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ?
ਇਹ ਬਾਈ ਲੈਣ ਦੇਣ ਪਚਾਸੀ ਹਜ਼ਾਰ ਹੀ ਕਹਿ ਦੋ ਬਸ ਬਸ।
ਬਸ ਠੀਕ ਹੈ ਜੀ, ਓਕੇ। ਲੈ ਵੀ ਮਿੱਤਰੋ, ਕੱਦ ਵਾਲੀ ਲੇਵੇ ਵਾਲੀ ਮੈਂ ਆ, ਪਚਾਸੀ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ ਮਿੱਤਰੋ।
ਹਾਂ,
ਲੱਖੋਂ ਅੰਦਰ ਵਾਲੇ ਸਾਰੇ ਭਾਅ ਆ, ਮਈਆਂ ਟਿਕਾਣੇ ਦੀਆਂ ਵਾ। ਆ ਮੈਂ ਦੇ ਥੱਲੇ ਵੇਖ ਲਓ ਮਿੱਤਰੋ, ਐ ਚਵਾਈ ਚੁਈ ਦੀ ਪੂਰੀ ਬੰਬ ਕਰਮਾਂ ਵਾਲੀ, ਬਾਡੀ ਬੰਤਰ ਦੀ, ਵੱਡੀਆਂ ਮਈਆਂ ਦੇ ਵਿੱਚ ਐਂਟਰੀ ਆ ਮਿੱਤਰੋ ਕਰਮਾਂ ਵਾਲੀ ਦੀ। ਬਰੀਕੀ ਬਰੂਕੀ ਸਾਰੀ ਮੈਂ ਦੇ ਵਿੱਚ ਚੰਗੀ ਆ। ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਆ ਇਹਦੀ, ਤੇ ਮਾਣ ਤਾਣ ਤੇ ਲਾਡ ਪਿਆਰ ਤੁਹਾਡਾ ਬਾਕੀ ਆ। ਪੰਜ ਮਈਆਂ ਪੰਜੇ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ, ਲੱਖੋਂ ਅੰਦਰ ਵਾਲੇ ਭਾਅ ਪੰਜਾਂ ਦੇ ਆ ਗਏ ਮਿੱਤਰੋ।
ਤੇ ਜਿਹੜਾ ਜਾਨਵਰ ਤੁਹਾਨੂੰ ਜਚੂਗਾ ਨੰਬਰ ਆਪਾਂ ਲੈ। ਬਾਈ ਉਹ ਤਾਂ ਨਹੀਂ ਵੇਚਣੀ ਪਰਲੀ?
ਨਹੀਂ ਨਹੀਂ, ਹਲੇ ਉਹ ਤਿਆਰ ਕਰਨੀ ਜੀ।
ਠੀਕ ਹੈ ਜੀ, ਓਕੇ। ਅੱਛਾ, ਨੰਬਰ ਬਾਈ ਕੁਲਦੀਪ ਕਿੰਨਾ ਵੀਰੇ ਆਪਣਾ ਬਾਈ?
ਨੜਿਨਵੇਂ ਇੱਕ ਚੁਤਾਲੀ ਵੀਰੇ, ਅਠਾਸੀ ਤਿੰਨ ਸੌ ਬਾਨਵੇਂ।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
ਨੜਿਨਵੇਂ ਇੱਕ ਚੁਤਾਲੀ ਜੀ, ਅਠਾਸੀ ਤਿੰਨ ਬਾਨਵੇਂ ਜੀ।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ ਵਾ।
ਇੱਕ ਮਾੜੀ ਬੇਨਤੀ ਹੋਰ ਆ ਜੀ, ਇੱਕ ਨਾ ਵੀ ਜਿਹੜਾ ਵੀ ਲਾਡ ਪਿਆਰ ਵਾਲੇ ਰੱਖਣ, ਵੀ ਕਈ ਵਾਰੀ ਫੋਨ ਤੇ ਸੌਦਾ ਲੱਗ ਜਾਂਦੇ ਕਰਨ, ਜਿਵੇਂ ਆਪਣਾ ਹੁਣ ਮੁੱਲ ਕਿਹਾ ਚੋ ਲਾਡ ਪਿਆਰ ਹੀ ਹੋਊਗਾ।
ਜੀ। ਹਾਂ ਜੀ। ਹਾਂ ਬਿਲਕੁਲ ਜੀ।
ਵੀ ਕਈ ਵਾਰੀ ਹੁਣ ਘੰਟਾ ਘੰਟਾ ਭਕਾਈ ਮਾਰੀ ਜਾਂਦੇ, ਜਿਵੇਂ ਆਪਣੇ ਘਰੇ ਮਾਰਦੇ ਆ, ਉਹ ਮੇਰਾ ਬਾਈ ਫੋਨ ਨਾ ਕਰਨ।
ਹਾਂ ਹਾਂ ਬਾਈ, ਇਹ ਗੱਲ ਬੇਨਤੀ ਮੇਰੀ ਵੀ ਹੈ, ਕਿਉਂਕਿ ਬਾਈ ਦੇ ਰੇਟ ਆ ਜਿਹੜੇ ਉਹ ਦੋ ਚਾਰ ਹਜ਼ਾਰ ਦੇ ਓਲੇ ਨਾਲ ਹੁੰਦੇ ਆ ਹਮੇਸ਼ਾ।
ਹਾਂ ਬਾ ਹਾਂ ਬਾ।
ਬਾਈ ਮਿੱਤਰੋ ਇਹ ਨੋਟ ਰੱਖਿਆ ਜੇ, ਗਾਂਹ ਵੀ ਤੁਸੀਂ ਪਸ਼ੂ ਲੈਣਾ ਹੋਇਆ। ਨੰਬਰ ਬਾਈ ਦਾ ਨੜਿਨਵੇਂ ਇੱਕ ਚੁਤਾਲੀ ਅਠਾਸੀ ਤਿੰਨ ਬਾਨਵੇਂ, ਨੜਿਨਵੇਂ ਇੱਕ ਚੁਤਾਲੀ ਅਠਾਸੀ ਤਿੰਨ ਬਾਨਵੇਂ ਬਾਈ ਦਾ ਨੰਬਰ ਆ। ਪੰਜ ਜਾਨਵਰ ਦਿਖਾਤੇ ਆ, ਤਿਆਰ ਦੁੱਧ ਵਾਲੇ ਦਿਖਾਤੇ ਆ। ਜਿਹੜਾ ਜਾਨਵਰ ਜੱਚ ਜੂਗਾ ਨੰਬਰ ਸਕਰੀਨ ਦੇ ਉੱਤੇ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ ਵਾ, ਨਿਗਾਹੇ ਵਾਲੇ ਰੋਡ ਦੇ ਉੱਤੇ ਬਾਈ ਦਾ ਘਰ ਆ। ਧੰਨਵਾਦ।